ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਹੈਗਾ ਗੁਰਪੁਰਬ। ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਅੱਜ ਆਪਾਂ ਆਏ ਆ Gurudwara dukh nivaran sahib ਪਟਿਆਲੇ ਮੱਥਾ ਟੇਕਣ। ਆਜੋ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਤੇ ਜਾਣਦੇ ਆ ਇਸ ਗੁਰਦੁਆਰਾ ਸਾਹਿਬ ਦਾ ਕਿਆ ਇਤਿਹਾਸ ਹੈ। ਹੁੰਦੀ ਸਾਰੇ ਸੱਜੇ ਹੱਥ ਜੋੜਾ ਘਰ ਹੈ। ਵੈਸੇ ਜੋੜੇ ਘਰ ਉਰੇ ਹੋਰ ਵੀ ਕਾਫੀ ਹੈ, ਤੇ ਦੂਜੀ ਸਾਈਡ ਵੀ ਬਣਿਆ ਹੋਇਆ ਹੈ। ਤੇ ਇਧਰਲੀ ਸਾਈਡ ਆ ਜਾਂਦਾ ਆ ਲੰਗਰ ਹਾਲ। ਆਜੋ ਫਿਰ ਤੁਹਾਨੂੰ ਵੀ ਕਰਵਾਉਂਦੇ ਆ ਦਰਸ਼ਨ ਦਰਬਾਰ ਸਾਹਿਬ ਦੇ। ਦਰਸ਼ਨ ਕਰਕੇ ਆ ਗਏ ਆਪਾਂ ਬਾਹਰ। ਵੀਡੀਓ ਆਪਾਂ ਤਾਂ ਨਹੀਂ ਬਣਾਈ ਕਿਉਂਕਿ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੁੰਦੀ। ਇਸ ਤੋਂ ਬਾਅਦ ਆਪਾਂ ਦੇਖੀਏ ਇੱਕ ਅਜਾਇਬ ਘਰ। ਆਜੋ ਤੁਹਾਨੂੰ ਅਜਾਇਬ ਘਰ ਦੇ ਦਰਸ਼ਨ ਕਰਾਉਂਦੇ ਹਾਂ। ਇਹ ਬੜਾ ਸੋਹਣਾ ਅਜਾਇਬ ਘਰ ਬਣਿਆ ਹੋਇਆ ਸੀ। ਇੱਥੇ ਸਿੱਖ ਇਤਿਹਾਸ ਦੇ ਨਾਲ ਕਾਫੀ ਫੋਟੋਆਂ ਬਣਾਈਆਂ ਹੋਈਆਂ ਸਨ ਤੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਗਿਆ ਸੀ। ਇਸੇ ਅਜਾਇਬ ਘਰ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੱਥ ਲਿਖਤ ਹੁਕਮਨਾਮਾ ਪਿਆ ਹੈ, ਜਿਹੜਾ ਤੁਸੀਂ ਸਾਹਮਣੇ ਤਸਵੀਰ ਵਿੱਚ ਦੇਖ ਰਹੇ ਹੋ। ਇੱਥੇ ਇਤਿਹਾਸ ਵੀ ਲਿਖਿਆ ਹੋਇਆ ਹੈ, ਜੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ। ਸਰੋਵਰ ਕਾਫੀ ਵੱਡਾ ਆ। ਅੱਜ ਗੁਰਪੁਰਬ ਹੈ, ਤਾਂ ਕਰਕੇ ਸੰਗਤ ਵੀ ਬਹੁਤ ਜ਼ਿਆਦਾ ਆ। ਆਪਾਂ ਸਿੱਖ ਅਜਾਇਬ ਘਰ ਦੇਖ ਕੇ ਆਏ ਆ, ਉੱਥੇ ਵੀ ਲਿਖਿਆ ਹੋਇਆ ਵੀ ਜਿਹੜਾ ਰੋਗੀ ਉਰੇ ਇਸ਼ਨਾਨ ਕਰੂਗਾ ਆ ਕੇ ਇਸ ਸਰੋਵਰ ਵਿੱਚ, ਉਹਦੇ ਜਿਹੜੇ ਰੋਗ ਹੈ ਉਹ ਦੂਰ ਹੋਣਗੇ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਅਗਰ ਆਪਾਂ ਇਤਿਹਾਸ ਦੀ ਗੱਲ ਕਰੀਏ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਗ ਰਾਮ ਝਿਊਰ ਨੇ ਬੇਨਤੀ ਕੀਤੀ ਸੀ ਕਿ ਲਹਿਲ ਪਿੰਡ ਵਿੱਚੋਂ ਬਿਮਾਰੀ ਨਹੀਂ ਜਾਂਦੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਫਾਬਾਦ ਪਿੰਡ ਤੋਂ ਬਹਾਦਰਗੜ੍ਹ ਤੋਂ ਚੱਲ ਕੇ ਲਹਿਲ ਪਿੰਡ ਤੋਂ ਪਹਾੜ ਵਾਲੇ ਪਾਸੇ 700-800 ਕਦਮ ਬੋਹੜ ਦੇ ਦਰਖਤ ਥੱਲੇ ਆ ਕੇ ਬਿਰਾਜਮਾਨ ਹੋਏ। ਇੱਥੇ ਟੋਬੇ ਵਿੱਚ ਚਰਨ ਧੋਤੇ। ਗੁਰੂ ਸਾਹਿਬ ਦਾ ਹੁਕਮ ਹੋਇਆ ਕਿ ਜੇਕਰ ਇੱਥੇ ਕੋਈ ਵੀ ਰੋਗੀ ਸ਼ਰਧਾ ਤਹਿਤ ਇਸ਼ਨਾਨ ਕਰੇਗਾ, ਉਸ ਦੇ ਸਾਰੇ ਰੋਗ ਖਤਮ ਹੋ ਜਾਣਗੇ। ਇੱਥੇ ਥੜ੍ਹਾ ਤਿਆਰ ਕਰਵਾਓ, ਲੰਗਰ ਚਲਾਓ। ਗੁਰੂ ਸਾਹਿਬ ਦਾ ਹੁਕਮ ਹੋਇਆ ਕਿ ਜੋ ਵੀ ਇੱਥੇ ਬਸੰਤ ਪੰਚਮੀ ਨੂੰ ਇਸ਼ਨਾਨ ਕਰੇਗਾ, ਉਸ ਨੂੰ ਸਭ ਤੀਰਥਾਂ ਦਾ ਫਲ ਮਿਲੇਗਾ।
ਅੱਜ ਦਿਨ ਗੁਰਪੁਰਬ ਦਾ ਸੀਗਾ, ਜਿਸ ਦਿਨ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀਗਾ, ਤੇ ਲੋਕੀ ਆਪਣੀ ਸ਼ਰਧਾ ਮੁਤਾਬਕ ਕੋਈ ਮੋਮਬੱਤੀਆਂ ਬਾਲ ਰਿਹਾ ਸੀਗਾ ਉਰੇ ਤੇ ਕੋਈ ਦੀਵੇ ਬਾਲ ਰਿਹਾ ਸੀਗਾ। ਤੇ ਇਸੇ ਤਰ੍ਹਾਂ ਆਪਾਂ ਵੀ ਦੀਵੇ ਬਾਲ ਕੇ ਮੱਥਾ ਟੇਕਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਤੁਸੀਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀਗੀ। ਆਪਾਂ ਦਰਸ਼ਨ ਕਰਕੇ ਆ ਗਏ ਆ ਤੇ ਭੀੜ ਹਲੇ ਬਹੁਤ ਜ਼ਿਆਦਾ ਆ। ਤੇ ਇਹ ਹੈ ਫਰੰਟ ਸਾਈਡ ਗੁਰਦੁਆਰਾ ਸਾਹਿਬ ਦੀ। ਮੱਥਾ ਟੇਕ ਕੇ ਬਾਹਰ ਆ ਗਏ ਆ। ਬਾਹਰ ਲੰਗਰ ਲੱਗੇ ਹੋਏ ਆ। ਗੁਰਦੁਆਰਾ ਸਾਹਿਬ ਦਾ ਜਿਹੜਾ ਮੇਨ ਲੰਗਰ ਉਹ ਤਾਂ ਲੱਗਦਾ ਹੀ ਲੱਗਦਾ ਆ, ਪਰ ਬਾਹਰ ਵੀ ਲੰਗਰ ਲੱਗੇ ਹੋਏ ਆ ਤੇ ਸੰਗਤ ਬਹੁਤ ਜ਼ਿਆਦਾ ਆ। ਦਾ ਲੰਗਰ ਹਾਲ ਇਸ ਸਾਈਡ ਹੈ ਤੇ ਸਾਹਮਣੇ ਸੱਜੇ ਹੱਥ ਗੁਰਦੁਆਰਾ ਸਾਹਿਬ ਰਹਿ ਜਾਂਦਾ ਆ। ਤੇ ਇੱਥੇ ਨਾ ਇੱਕ ਲੰਗਰ ਲੱਗਿਆ ਹੋਇਆ, ਬੂਟਿਆਂ ਦਾ ਲੰਗਰ, ਦਰਖਤ ਹੁੰਦੇ ਛੋਟੇ ਛੋਟੇ, ਅੰਬ ਦੇ, ਜਾਮਣ ਦੇ, ਨਿੰਮ, ਕਾਫੀ ਦੇ ਰਹੇ ਆ ਫ੍ਰੀ ਵਿੱਚ। ਆਹ ਲੱਗਿਆ ਹੋਇਆ ਆ ਬੂਟਿਆਂ ਦਾ ਲੰਗਰ, ਫ੍ਰੀ ਦੇ ਰਹੇ ਆ ਸਾਰਿਆਂ ਨੂੰ ਇਹ। ਬਸ ਨਾਂ ਲਿਖਾਓ, ਜਿਹੜਾ ਤੁਹਾਨੂੰ ਪਸੰਦ ਆਦਾ ਬੂਟਾ ਲੈ ਜਾਓ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਜਿੱਥੇ ਗੱਡੀਆਂ ਖੜੀਆਂ ਕਰਦੀਆਂ। ਪਰਲੀ ਸਾਈਡ ਤੇ ਐਂਟਰੀ ਹੈ ਤੇ ਇਧਰਲੀ ਸਾਈਡ ਤੇ ਐਗਜ਼ਿਟ ਹੈ। ਇਹ ਸੀਗਾ Gurudwara dukh nivaran sahib। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਧੰਨਵਾਦ ਸਾਰਿਆਂ ਦਾ।